ਹਾਂ ਜੀ ਟਰੱਕ ਯੂਨੀਅਨ ਭਵਾਨੀਗੜ ਦੀ ਪ੍ਰਧਾਨਗੀ ਦਾ ਮੁੱਦਾ ਬਹੁਤ ਹੀ ਜ਼ਿਆਦਾ ਗਰਮਾਇਆ ਹੋਇਆ ਨਜ਼ਰ ਆ ਰਿਹਾ ਹੈ ਸੋ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਇੱਕ ਪਾਸੇ ਤਾਂ ਜਿੰਨੀਆਂ ਵੀ ਵਿਰੋਧੀ ਪਾਰਟੀਆਂ ਹਨ ਚਾਹੇ ਕਾਂਗਰਸ ਲਾ ਲਓ ਚਾਹੇ ਬੀਜੇਪੀ ਲਾ ਲਓ ਚਾਹੇ ਅਕਾਲੀ ਦਲ ਲਾ ਲਓ ਚਾਹੇ ਕੋਈ ਹੋਰ ਰਾਜਨੀਤਿਕ ਪਾਰਟੀ ਲਾ ਲਓ ਸਭ ਨੇ ਇੱਕ ਜੁਟ ਹੋ ਕੇ ਪਿੰਡ ਫੱਗੂ ਵਾਲਾ ਵਿਖੇ ਇੱਕ ਬਹੁਤ ਵੱਡਾ ਧਰਨਾ ਦਿੱਤਾ ਤੇ ਦੂਜੇ ਪਾਸੇ ਐਮਐਲਏ ਨਿਰਿੰਦਰ ਕੌਰ ਭਰਾਜ ਅੱਜ ਇਸ ਪੂਰੇ ਮਸਲੇ ਨੂੰ ਲੈ ਕੇ ਐਸਐਸਪੀ ਅੱਪਸ ਪਹੁੰਚੀ ਉਸ ਤੋਂ ਪਹਿਲਾਂ ਜੋ ਗੱਲਾਂ ਵਾਤਾ ਉਹਨਾਂ ਨੇ ਮੀਡੀਆ ਦੇ ਨਾਲ ਕੀਤੀਆਂ ਸੋ ਉਹ ਆਪਾਂ ਸੁਣਦੇ ਹਾਂ ਮੈਂ ਕਈ ਉਹਨੂੰ ਵੀ ਰਿਪੋਰਟ ਦਿੱਤੇ ਜਿਹੜੇ ਉਸ ਤੋਂ ਬਾਅਦ ਮੈਂ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਫੇਸਬੁੱਕ ਦੇ ਉੱਤੇ ਮੈਂ ਲਾਈਵ ਹੋ ਕੇ ਵੀਡੀਓ ਵੀ ਸ਼ੇਅਰ ਕੀਤਾ ਸੀ ਜਿਦੇ ਵਿੱਚ ਮੈਂ ਪਹਿਲੇ ਦਿਨੋਂ ਹੀ ਕਲੀਅਰ ਕਟ ਜਿਹੜਾ ਪ੍ਰਸ਼ਾਸਨ ਨੂੰ ਇੱਥੇ ਕਾਰਵਾਈ ਕਰਨ ਲਈ ਕਿਹਾ ਸੀ ਮੈਂ ਕਿਉਂਕਿ ਕਾਕਾ ਜੀ ਜਿਹੜੇ ਸਾਡੇ ਸਾਥੀ ਨੇ ਸਾਡੇ ਵਲੰਟੀਅਰ ਨੇ ਉਹ ਜੇਰੇ ਇਲਾਜ ਸੀਗੇ ਸੋ ਉਸ ਉੱਤੇ ਇਸ ਤਰੀਕੇ ਦੇ ਨਾਲ ਵੱਖ-ਵੱਖ ਪਾਰਟੀਆਂ ਨੇ ਸਿਆਸੀ ਰੋਟੀਆਂ ਸੇਕੀਆਂ ਨੇ ਤੇ ਉਸ ਦੇ ਉੱਤੇ ਮੇਰੇ ਉੱਤੇ ਜਿਹੜਾ ਚਿੱਕੜ ਛੁੱਟਿਆ ਗਿਆ ਉਹਦਾ ਜਵਾਬ ਦੇਣ ਦਾ ਮੈਨੂੰ ਉਹ ਸਮਾਂ ਜਿਹੜਾ ਸਹੀ ਨਹੀਂ ਲੱਗਿਆ ਕਿਉਂਕਿ ਸਾਡਾ ਸਾਥੀ ਹੈ ਜਿਹੜਾ ਉਹ ਹਸਪਤਾਲ ਦੇ ਵਿੱਚ ਜੇਰੇ ਇਲਾਜ ਸੀ ਪਰ ਮੈਨੂੰ ਹੈਰਾਨੀ ਆ ਕਿ ਇਸ ਘਟਨਾ ਦੇ ਉੱਤੇ ਹਜੇ ਤੱਕ ਕੋਈ ਵੀ ਜਿਹੜੀ ਕਾਰਵਾਈ ਆ ਉਹ ਨਹੀਂ ਹੋਈ ਦੋਸ਼ੀਆਂ ਦੇ ਉੱਤੇ ਜਿਹੜੀ ਕਾਰਵਾਈ ਹੋਣੀ ਚਾਹੀਦੀ ਸੀ ਉਹ ਨਹੀਂ ਹੋਈ ਇਹ ਜਿਹੜੀ ਘਟਨਾ ਜਿਹੜੀ ਵਾਪਰੀ ਹੈ 27 ਤਰੀਕ ਨੂੰ ਟਰੱਕ ਯੂਨੀਅਨ ਪਾਨੀਗੜ ਦੇ ਵਿੱਚ ਵੱਖ-ਵੱਖ ਸਾਬਕਾ ਪ੍ਰਧਾਨਾਂ ਦੇ ਦੁਆਰਾ ਜਦੋਂ ਇੱਕ ਕਮੇਟੀ ਅਨਾਉਂਸ ਕੀਤੀ ਗਈ ਹੈ ਜਿਦੇ ਵਿੱਚ ਐਮਐਲਏ ਦਾ ਕੋਈ ਭਾਗੀਦਾਰੀ ਨਹੀਂ ਕੋਈ ਦੋਸ਼ ਨਹੀਂ ਸਿਰਫ ਇਹ ਆ ਵੀ ਪੰਜ ਮੈਂਬਰੀ ਕਮੇਟੀ ਆ ਵੱਧ ਤੋਂ ਵੱਧ ਇੱਕ ਨਾਮ ਅੰਦਾਜ਼ ਸਪਾਰਸ ਕਰ ਦਊਗਾ ਵਿੱਚ ਉਹਨਾਂ ਨੇ ਪਰ ਉਹ ਪ੍ਰਧਾਨ ਜਿਹੜੇ ਵੱਖ-ਵੱਖ ਸਰਕਾਰਾਂ ਦੇ ਵਿੱਚ ਵੱਖ-ਵੱਖ ਪਾਰਟੀਆਂ ਦੇ ਆਗੂ ਨੇ ਉਹਨਾਂ ਨੇ ਆਪਣੇ ਭਾਈਚਾਰੇ ਦੇ ਵਿੱਚ ਬੈਠ ਕੇ ਸਿਰਫ ਸੰਮਤੀ ਦੇ ਨਾਲ ਉਹਦੀ ਛੋਣ ਕੀਤੀ ਇਹਦਾ ਜਿਹੜਾ ਪੱਖ ਆਦੂ ਪਹਿਲਾਂ ਦੀ ਮੈਂ ਗੱਲ ਕਰਾਂ ਤਾਂ ਇਹ ਘਟਨਾ ਕੋਈ 27 ਤਰੀਕ ਦੀ ਨਹੀਂ ਹੈ ਇਹ ਜਿਹੜੀ ਘਟਨਾ ਹੈਗੀ ਆ ਉਹ 24 ਤਰੀਕ ਦੀ ਰਾਤ ਦੀ ਘਟਨਾ ਹੈਗੀ ਜਦੋਂ ਮੇਰੇ ਕੋਲ ਇਸ ਕਥਿਤ ਵੀਡੀਓ ਨੂੰ ਲੈ ਕੇ ਆਲਾ ਅਫਸਰ ਜਿਹੜੇ ਮੌਜੂਦਾ ਅਫਸਰ ਨੇ ਮੇਰੇ ਕੋਲ ਆਏ ਘਰੇ ਆਏ ਤੇ ਮੈਨੂੰ ਇਸ ਵੀਡੀਓ ਦੇ ਬਾਰੇ ਦੱਸਿਆ ਗਿਆ ਕਿ ਜੀ ਟਰੱਕ ਯੂਨੀਅਨ ਦੀ ਕੱਲੂ ਚੋਣ ਹੋ ਰਹੀ ਹੈ ਉੱਥੇ ਉਹ ਚੋਣ ਤੋਂ ਬਾਅਦ ਤੁਹਾਡਾ ਜਿਹੜਾ ਤੁਹਾਡੇ ਕਿਸੇ ਬੰਦੇ ਦਾ ਜਿਹੜਾ ਕੋਈ ਵੀਡੀਓ ਆ ਜਿਹੜਾ ਪੈਸੇ ਦੇ ਲੈਣ ਦੇਣ ਨੂੰ ਕੋਈ ਵੀਡੀਓ ਬਣਿਆ ਹੋਇਆ ਉਹ ਵੀਡੀਓ ਵਾਇਰਲ ਕਰਨ ਦੀ ਗੱਲ ਹੋ ਰਹੀ ਹੈ ਤੇ ਜਦੋਂ ਮੈਂ ਉਹਨਾਂ ਅਧਿਕਾਰੀਆਂ ਦੇ ਨੂੰ ਮੈਂ ਕਿਹਾ ਕਿ ਵੀ ਇਹਦੀ ਪੁਸ਼ਟੀ ਕੀਤੀ ਜਾਵੇ ਉਹ ਪੁਸ਼ਟੀ ਕਰਕੇ ਆਏ ਦੁਬਾਰਾ ਫੇਰ ਮੇਰੇ ਕੋਲ ਘਰੇ ਚੱਲ ਕੇ ਆਏ ਤੇ ਮੈਂ ਜਦੋਂ ਉਹਨਾਂ ਨੇ ਦੱਸਿਆ ਜੀ ਅਸੀਂ ਇਹਦੀ ਪੁਸ਼ਟੀ ਕਰ ਲਈ ਹੈ ਅਸੀਂ ਵੀਡੀਓ ਖੁਦ ਦੇਖੀ ਹੈ ਤੇ ਉਹਦੇ ਬਾਅਦ ਮੈਂ ਉਹਨਾਂ ਨੂੰ ਕਿਹਾ ਮੈਂ ਕਿਹਾ ਵੀ ਜਿਹੜੇ ਵੀ ਬੰਦੇ ਨੇ ਉਹਨਾਂ ਦੇ ਉੱਤੇ ਤੁਰੰਤ ਕਾਰਵਾਈ ਕਰ ਦਿਓ ਤੇ ਉੱਥੇ ਇੱਕ ਉੱਚ ਅਧਿਕਾਰੀ ਦੇ ਵੱਲੋਂ ਇਹ ਕਹਿ ਦੇਣਾ ਕਿ ਐਮਐਲਏ ਸਾਹਿਬ ਤੁਸੀਂ ਤਾਂ ਚੰਡੀ ਦਾ ਪਾਠ ਕਰਦੇ ਲੱਗਦੇ ਹੋ ਹਰ ਟਾਈਮ ਤੁਸੀਂ ਘੋੜੇ ਤੇ ਸਵਾਰ ਰਹੇ ਨੇ ਉਹ ਇਹ ਮਸਲਾ ਇਹਦੇ ਵਿੱਚ ਤੁਸੀਂ ਮੈਂ ਤੁਹਾਨੂੰ ਸਲਾਹ ਦਊਂਗਾ ਕਿ ਇਹਨੂੰ ਦਬਾ ਕੇ ਤੁਸੀਂ ਸਮਝੌਤਾ ਕਰੋ ਤੇ ਮੈਨੂੰ ਉਹਤੇ ਕਾਰਵਾਈ ਕਰਨ ਦੀ ਬਜਾਏ ਹੁਣ ਤੱਕ ਬਲੈਕਮੇਲ ਕੀਤਾ ਗਿਆ ਔਰ ਇੱਕ ਸਾਜ਼ਿਸ਼ ਦੇ ਤਹਿਤ ਮੇਰੇ ਤੇ ਇਲਜ਼ਾਮ ਲਗਾਏ ਗਏ ਪੈਸੇ ਦੇ ਦੇਣ ਲੈਣ ਨੂੰ ਲੈ ਕੇ ਜਦ ਕਿ ਉਹ ਵੀਡੀਓ ਦੀ ਜੇ ਮੀਡੀਆ ਡੰਗਾਈ ਤੱਕ ਜਾਵੇ ਤਾਂ ਵੀਡੀਓ ਆ ਜਿਹੜਾ ਕਥਿਤ ਮਨਜੀਤ ਸਿੰਘ ਕਾਕਾ ਜਿਹੜੇ ਜਿਨ੍ਹਾਂ ਦੀ ਆਵਾਜ਼ ਹੈ ਆਪਣੇ ਹੀ ਘਰ ਦੇ ਵਿੱਚ ਉਹ ਘਰ ਉਹਨਾਂ ਦਾ ਆਪਣਾ ਆਪਣੇ ਹੀ ਘਰ ਦੇ ਵਿੱਚ ਆਪਣੇ ਹੀ ਘਰ ਦੇ ਬੈੱਡ ਦੇ ਉੱਤੇ ਉਹ ਜਿਹੜਾ ਕੈਸ਼ ਨਹੀਂ ਵੱਡੀ ਅਮਾਊਂਟ ਦੇ ਵਿੱਚ ਰੱਖਿਆ ਆਪੇ ਹੀ ਰੱਖ ਕੇ ਆਪੇ ਹੀ ਬੋਲ ਕੇ ਉਹ ਵੀਡੀਓ ਬਣਾਈ ਗਈ ਉਹਨੂੰ ਵੀਡੀਓ ਨੂੰ ਵੀਡੀਓ ਦੇ ਜ਼ਰੀਏ ਇੱਕ ਮੌਜੂਦਾ ਸਰਕਾਰ ਦੇ ਵਿੱਚ ਇੱਕ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਨੂੰ ਬਲੈਕਮੇਲ ਕੀਤਾ ਗਿਆ ਪ੍ਰਸ਼ਾਸਨ ਨੇ ਉਹਦੇ ਉੱਤੇ ਕੋਈ ਕਾਰਵਾਈ ਨਾ ਕਰਨ ਦੀ ਬਜਾਏ ਉਲਟਾ ਮੈਨੂੰ ਦਬਾਅ ਬਣਾਇਆ ਗਿਆ ਕਿ ਤੁਸੀਂ ਸਮਝੌਤਾ ਕਰ ਲਿਓ ਜੀ ਹੁਣ ਇਸ ਘਟਨਾ ਕਰਮ ਦੇ ਪਿੱਛੇ ਕੌਣ ਬੰਦੇ ਨੇ ਉਹ ਬੰਦੇ ਉਹ ਪਰਿਵਾਰ ਕਿਹਨਾ ਦੇ ਟੱਚ ਦੇ ਵਿੱਚ ਸੀਗਾ ਕਿਉਂਕਿ ਮਨਜੀਤ ਸਿੰਘ ਕਾਕਾ ਕੋਈ ਸ਼ੱਕ ਨਹੀਂ 2022 ਦੀ ਇਲੈਕਸ਼ਨ ਤੋਂ ਮੇਰੇ ਨਾਲ ਚੱਲਿਆ ਪਰ ਉਹਦਾ ਇੱਕ ਪਰਿਵਾਰ ਹੈ ਬਹੁਤ ਵੱਡਾ ਪਰਿਵਾਰ ਆ ਪਿਛੇ ਪੰਚਾਇਤ ਦੀ ਇਲੈਕਸ਼ਨ ਵੀ ਉਹਨਾਂ ਨੇ ਲੜੀ ਆ ਸਰਪੰਚ ਵੀ ਬਣੇ ਨੇ ਔਰ ਇੱਕ ਤੁਹਾਡੇ ਧਿਆਨ ਦੇ ਵਿੱਚ ਹੋਊਗਾ ਪੰਚਾਇਤ ਦੀ ਇਲੈਕਸ਼ਨ ਦੇ ਵਿੱਚ ਜਦੋਂ ਲਗਾਤਾਰ ਲੋਕਾਂ ਦੇ ਵੱਲੋਂ ਸ਼ਿਕਾਇਤਾਂ ਆ ਰਹੀਆਂ ਸੀ ਇੱਕ ਦੇਣ ਲੈਣ ਦੀ ਮੈਨੂੰ ਜਿਹੜੀ ਖਬਰ ਮਿਲੀ ਸੀਗੀ ਤਾਂ ਮੈਂ ਇੱਕ ਬੀਡੀਪੀਓ ਦੀ ਗੱਡੀ ਦੀ ਤਲਾਸ਼ੀ ਕਰਵਾਈ ਸੀਗੀ ਤੇ ਉਸ ਗੱਡੀ ਦੀ ਜਦੋਂ ਤਲਾਸ਼ੀ ਕਰਾਈ ਸੀ ਉਹ ਬੀਡੀਪੀਓ ਜਿਹੜਾ ਉਹ ਏਸੇ ਪਰਿਵਾਰ ਦੇ ਕੋਲੋਂ ਏਸੇ ਪਿੰਡ ਦੇ ਇੱਕ ਗੋਡਾਊਨ ਦੇ ਵਿੱਚ ਬੈਠਾ ਸੀਗਾ ਜਿੱਥੋਂ ਉਹ ਉੱਠ ਕੇ ਆਇਆ ਤੇ ਉੱਠ ਕੇ ਆਉਣ ਤੋਂ ਬਾਅਦ ਉਹ ਜਿਹੜੀ ਅਸੀਂ ਤਲਾਸ਼ੀ ਕਰਾਈ ਪਰ ਉਹਦੇ ਤੇ ਕੋਈ ਕਾਰਵਾਈ ਨਹੀਂ ਹੋਈ ਤੇ ਮੈਂ মিডিਆ 'ਚ ਕਿਹਾ ਸੀ ਕਿ ਜੇ ਇਹ ਸਾਬਤ ਹੋ ਜਾਂਦਾ ਮੈਂ ਝੂਠੀ ਪਾਈ ਜਾਨੀ ਤਾਂ ਮੈਂ ਮਾਫੀ ਵੀ ਮੰਗੂ ਪਰ ਇਹਦੇ ਤੇ ਕੋਈ ਜਾਂਚ ਹੀ ਨਹੀਂ ਅਜੇ ਤੱਕ ਹੋ ਸਕੀ ਹੈਗੀ ਔਰ ਦੂਸਰੀ ਚੀਜ਼ ਇਹ ਆ ਕਿ ਇਹੀ ਪਰਿਵਾਰ ਉਸ ਟਾਈਮ ਜਦੋਂ ਮੈਂ মিডিਆ ਦੇ ਮੁਖਾਤਿਬ ਹੋ ਕੇ ਆਈ ਸੀ ਤੇ ਪਰਿਵਾਰ ਮੇਰੇ ਕੋਲ ਘਰੇ ਬੈਠਾ ਸੀਗਾ ਮੇਰੇ ਕੋਲ ਵੱਖ-ਵੱਖ ਲੀਡਰਾਂ ਤੋਂ ਸਾਡੇ ਪਾਰਟੀਆਂ ਤੋਂ ਵੀ ਇਧਰ ਉਧਰੋਂ ਸਾਰਿਆਂ ਤੋਂ ਸਪਾਰਸ਼ਾਂ ਕਰਾਈਆਂ ਔਰ ਅੱਜ ਉਹੀ ਪਰਿਵਾਰ ਤੇ ਅੱਜ ਉਹਨਾਂ ਨੇ ਮੇਰੇ ਉੱਤੇ ਜਿਹੜੇ ਇਹ ਇਲਜ਼ਾਮ ਲਗਾਏ ਨੇ ਮੈਂ ਇੱਕ ਔਰਤ ਆ ਲੋਕਾਂ ਨੇ ਮੈਨੂੰ ਚੁਣਿਆ ਮੇਰਾ ਕਸੂਰ ਸਿਰਫ ਇਨਾ ਕਾ ਕਿ ਮੈਂ ਉਹਨਾਂ ਕਨਾਡਾ ਨੂੰ ਉਹਨਾਂ ਤਕੜੇ ਲੋਕਾਂ ਨੂੰ ਉਹਨਾਂ ਪੈਸੇ ਵਾਲਿਆਂ ਨੂੰ ਲੋਕਾਂ ਨੇ ਮੇਰਾ ਸਾਧਤਾ ਉਹਨਾਂ ਨੂੰ ਠਕਰਾ ਕੇ ਅੱਜ ਲੋਕਾਂ ਨੇ ਮੈਨੂੰ ਚੁਣਿਆ ਮੇਰਾ ਪਰਿਵਾਰ ਆ ਮੇਰੇ ਫਾਦਰ ਸਾਹਿਬ ਪਿਛਲੇ 13 ਸਾਲ ਤੋਂ ਮਾਨਸਿਕ ਰੋਗ ਤੋਂ ਜਿਹੜੇ ਪੀੜਤ ਨੇ ਅਜੋ ਦਵਾਈ ਜਿਹੜੀ ਉਹਨਾਂ ਦੀ ਲਗਾਤਾਰ ਚੱਲ ਰਹੀ ਹੈ ਸੋ ਇਹ ਸਾਰਾ ਕੁਝ ਕਰਕੇ ਬੜਾ ਸੌਖਾ ਹੁੰਦਾ ਕਿਸੇ ਲੀਡਰ ਦੇ ਉੱਤੇ ਇਹ ਜਿਹੜੇ ਇਲਜ਼ਾਮ ਲਗਾਉਣੇ ਨੇ ਉਹ ਇਲਜ਼ਾਮ ਕਿੰਨੇ ਸੱਚੇ ਨੇ ਕਿੰਨੇ ਇੱਕ ਝੋਠੇ ਨੇ ਉਹਦੀ ਪੁਲਿਸ ਆ ਜਿਹੜੀ ਇਨਵੈਸਟੀਗੇਸ਼ਨ ਕਰੇ ਅੱਜ ਮੈਂ ਆਪ ਚੱਲ ਕੇ ਆਪਣੇ ਲੋਕਾਂ ਦੇ ਨਾਲ ਇੱਥੇ ਪਹੁੰਚੀ ਆ ਇਹਦੀ ਇਨਵੈਸਟੀਗੇਸ਼ਨ ਹੋਵੇ ਉਹਨਾਂ ਦੇ ਉੱਤੇ ਜਿਹੜੀ ਕਾਰਵਾਈ ਹੋਵੇ ਔਰ ਮੇਰੀ ਕਿਤੇ ਭਾਗੀਦਾਰੀ ਪਾਈ ਜਾਂਦੀ ਆ ਤਾਂ ਮੈਂ ਹਲਕੇ ਦੇ ਵਿੱਚ ਆ ਆਪਣੇ ਲੋਕਾਂ ਦੇ ਵਿੱਚ ਆ ਮੈਂ ਕਿਸੇ ਵੀ ਕਾਰਵਾਈ ਤੋਂ ਕਿਸੇ ਇਨਵੈਸਟੀਗੇਸ਼ਨ ਤੋਂ ਮੈਂ ਕਿਤੇ ਭੱਜਣੀ ਨਹੀਂ ਲੱਗੀ ਮੈਂ ਲੋਕਾਂ ਦੇ ਵਿੱਚ ਆ ਇੱਥੇ ਆ ਕੱਲ ਵੀ ਇੱਥੇ ਸੀ ਡੱਗੇ ਵੀਰ ਐਮ ਐਲ ਸਰ ਆਫਸਰ ਕੋਣ ਆ ਜਿਨੇ ਤੁਹਾਨੂੰ ਦਬਾਅ ਬਣਾਇਆ ਗਿਆ ਕਿ ਸਮਝੌਤਾ ਕਰਨ ਲਈ ਗੱਲ ਕੀਤੀ ਗਈ ਕਿ ਥੋੜੀ ਸਰਕਾਰ ਹੋਵੇ ਤੇ ਤੁਹਾਨੂੰ ਇਦਾਂ ਦੇ ਕਹਿਆ ਜਾਵੇ ਮੈਂ ਫਿਰ ਕਹਨੀ ਆ ਕਿ ਇਸ ਦੇ ਵਿੱਚ ਉਹ ਪਰਿਵਾਰ ਦੀ ਬੈਕ ਦੇ ਉੱਤੇ ਕੌਣ ਖੜਾ ਕਿਹੜੇ ਲੋਕ ਨੇ ਕਿਹਨਾਂ ਲੋਕਾਂ ਨਾਲ ਉਹਨਾਂ ਲੋਕਾਂ ਦਾ رابطہ ਰਿਹਾ ਕਿਨਾਂ ਨਾਲ ਫੋਨ ਤੇ ਗੱਲਬਾਤ ਹੋਈ ਹੈ ਜਾਂ ਕਿਸੇ ਤਰੀਕੇ ਨਾਲ رابطہ ਜਿਹੜਾ ਕੀਤਾ ਗਿਆ ਉਹਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ ਔਰ ਜਿਹੜੇ ਰਹੇ ਪੁਲਿਸ ਅਫਸਰ ਉਹਦਾ ਵੀ ਖੁਲਾਸਾ ਆਉਣ ਵਾਲੇ ਦਿਨਾਂ ਦੇ ਵਿੱਚ ਕਰੂੰਗੀ ਅੱਜ ਪੁਲਿਸ ਆਪਣੀ ਇਨਵੈਸਟੀਗੇਸ਼ਨ ਕਰ ਲਵੇ ਤੇ ਕਿਹੜੇ ਨਾਮ ਨੇ ਉਹ ਵੀ ਮੀਡੀਆ ਦੇ ਵਿੱਚ ਆਉਣ ਵਾਲੇ ਸਮੇਂ ਤੁਸੀਂ ਕਹਿ ਰਹੇ ਕਿ ਪੋਲਿਟੀਕਲ ਇਹਦੇ ਤੇ ਗੇਮ ਖੇਡੀ ਜਾ ਰਹੀ ਹੈ ਪਰ ਉਹਦੇ ਪਰਿਵਾਰ ਦੇ ਵੱਲੋਂ ਵੀ ਦੋਸ਼ ਲਗਾਇਆ ਜਾ ਰਿਹਾ ਉਹਦੇ ਬ੍ਰਦਰ ਵੱਲੋਂ ਵੀ ਇਹ ਗੱਲ ਕਹੀ ਜਾ ਰਹੀ ਹੈ ਕਿ ਪੈਸੇ ਦੀ ਜਿਹੜੀ ਡਿਮਾਂਡ ਕੀਤੀ ਗਈ ਸੀ ਤੁਸੀਂ ਕਹਿ ਰਹੇ ਹੋ ਕਿ ਪੋਲਿਟੀਕਲ ਇਹਦੇ ਉੱਤੇ ਸਟੰਟ ਖੇਡੇ ਜਾ ਰਹੇ ਹਨ ਤੁਹਾਨੂੰ ਬਦਨਾਮ ਕੀਤਾ ਪਰ ਉਹਦੇ ਪਰਿਵਾਰ ਵੱਲੋਂ ਵੀ ਤੁਸੀਂ ਕਹਿ ਰਹੇ ਹੋ ਕਿ ਕਾਕਾ ਸਿੰਘ ਜਿਹੜਾ ਥੋੜਾ ਵਰਕਰ ਹੈ ਪਾਰਟੀ ਦਾ ਪਰ ਉਹਦੇ ਪਰਿਵਾਰ ਵੱਲੋਂ ਵੀ ਐਡਾ ਜਿਹੜਾ ਉਹਦੇ ਭਾਈ ਵੱਲੋਂ ਹੀ ਜਿਹੜਾ ਦੋਸ਼ ਆ ਉਹ ਲਗਾਇਆ ਗਿਆ ਦੇਖੋ ਮੈਂ ਫੇਰ ਕਲੀਅਰ ਕਰ ਦਿੰਨੀ ਹਾਂ ਕਿ ਇਹ ਪਰਿਵਾਰ ਦਾ ਜਿਹੜਾ ਮੈਂ ਤੁਹਾਨੂੰ ਇਲੈਕਸ਼ਨ ਦਾ ਜਿਹੜਾ ਦੱਸਿਆ ਕਿ ਇਲੈਕਸ਼ਨ ਦੇ ਟਾਈਮ ਪੰਚਾਇਤ ਦੀ ਇਲੈਕਸ਼ਨ ਦੇ ਵੇਲੇ ਕੀ ਹੋਇਆ ਸੀਗਾ ਸੋ ਉਹ ਤੋਂ ਬਾਅਦ ਅੱਜ ਆਪਣੇ ਆਪ ਇੱਕ ਵੀਡੀਓ ਬਣਾ ਕੇ ਵਾਇਰਲ ਕਰਨਾ ਆਪ ਹੀ ਵਾਇਰਲ ਕਰਨਾ ਆਪ ਹੀ ਬੋਲਣਾ ਆਪ ਹੀ ਪੈਸੇ ਰੱਖਣੇ ਆਪ ਹੀ ਸਾਰਾ ਕੁਝ ਰੱਖਣਾ ਤੇ ਉਹਦੀ ਜਿਹੜੀ ਜਾਂਚ ਹੋਊਗੀ ਉਹ ਜਾਂਚ ਕਰਨ ਤੋਂ ਬਾਅਦ ਜਿਹੜਾ ਪ੍ਰਸ਼ਾਸਨ ਉਹ ਮੇਰੇ ਨਾਲੋਂ ਬੈਟਰ ਦੱਸ ਸਕਦਾ ਕਿਉਂਕਿ ਇੱਥੇ ਮੈਂ ਕੁਝ ਬੋਲੂਗੀ ਤਾਂ ਵਿਰੋਧੀਆਂ ਨੇ ਕਹਿਣਾ ਕਿ ਇਲਜ਼ਾਮ ਤੇ ਇਲਜ਼ਾਮ ਸ਼ੁਰੂ ਹੋਗੇ ਗੁਰਪ੍ਰੀਤ ਨਾਲ ਗੱਲ ਹੋਈ ਥੋੜੀ ਕਿਉਂਕਿ ਵੀਡੀਓ ਦੇ ਵਿੱਚ ਜਿਹੜਾ ਵਿਅਕਤੀ ਨਜ਼ਰ ਆ ਰਿਹਾ ਉਹ ਪਾਰਟੀ ਦਾ ਮੇਰੀ ਖੋਲੀ ਸਾ ਔਰ ਮੈਂ ਸ਼ੁਰੂ ਤੋਂ ਲੈ ਕੇ ਅੱਜ ਤੱਕ ਮੈਂ ਆਪਨਲੀ ਮੀਡੀਆ 'ਚ ਵੀ ਪਬਲਿਕ ਦੇ ਵਿੱਚ ਵੀ ਕਹਿੰਦੀ ਆਈਆਂ ਕਿ ਮੇਰੇ ਨਾਮ ਦੇ ਉੱਤੇ ਚਾਹੇ ਕੋਈ ਮੇਰਾ ਪਾਰਟੀ ਦਾ ਵਰਕਰ ਹੈ ਚਾਹੇ ਮੇਰਾ ਕੋਈ ਪਰਿਵਾਰ ਦਾ ਮੈਂਬਰ ਆ ਚਾਹੇ ਕੋਈ ਮੇਰਾ ਰਿਸ਼ਤੇਦਾਰ ਆ ਜੇ ਕਿਸੇ ਦੀ ਵੀ ਕੋਈ ਭਾਗੀਦਾਰੀ ਹੋਊਗੀ ਤਾਂ ਉਹਦੇ ਤੇ ਕਾਰਵਾਈ ਹੋਊਗੀ ਐਮਐਲਏ ਸਾਹਿਬ ਤੁਹਾਡੇ ਸਰਕਾਰ ਦੇ ਵਿੱਚ ਰਹਿ ਕੇ ਐਮਐਲਏ ਨਾਲ ਇਦਾਂ ਦੀ ਸਲੂਕੀ ਹੋਵੇ ਕੀ ਤੁਹਾਨੂੰ ਲੱਗਦਾ ਕਿਸੇ ਪਾਰਟੀ ਦੇ ਤੁਹਾਡੇ ਦੇ ਉੱਚ ਅਧਿਕਾਰੀ ਦਾ ਉਹਨਾਂ ਦੇ ਉੱਤੇ ਹੱਥ ਹੋਊਗਾ ਅਫਸਰਾਂ ਦੇ ਉੱਤੇ ਉਹਦੇ ਸੰਪਰਕ 'ਚ ਹੋਣਗੇ ਕਿਉਂਕਿ ਤੁਹਾਡੀ ਸਰਕਾਰ ਹੋਵੇ ਤੇ ਤੁਹਾਡੇ ਨਾਲ ਹੀ ਇਦਾਂ ਹੋ ਰਿਹਾ ਹੋਵੇ ਤੇ ਆਮ ਜਨਤਾ ਤਾਂ ਫਿਰ ਕੀ ਉਮੀਦ ਰੱਖ ਸਕਦੀ ਹੈ ਆਮ ਜਨਤਾ ਸਰਕਾਰ ਤੋਂ ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਵੀ ਧਿਆਨ 'ਚ ਲਿਆਤਾ ਮੈਂ ਸਾਡੇ ਪਾਰਟੀ ਦੇ ਨੈਸ਼ਨਲ ਕਨਵੀਨਰ ਨੇ ਉਹਨਾਂ ਦੇ ਵੀ ਧਿਆਨ ਦੇ ਵਿੱਚ ਲਿਆਤਾ ਔਰ ਮੈਂ ਖੁਦ ਚਾਹੁੰਨੀ ਆ ਕਿ ਇਸ ਦੀ ਜਾਂਚ ਹੋਵੇ ਕਿ ਕਿਹੜੀਆਂ ਰਾਜਨੀਤਿਕ ਪਾਰਟੀਆਂ ਤੇ ਕਿਹੜੇ ਰਾਜਨੀਤਿਕ ਲੋਕ ਨੇ ਜਿਹੜੇ ਇਸ ਛੜਯੰਤਰ ਦੇ ਇਸ ਸਾਜ਼ਿਸ਼ ਦੇ ਪਿੱਛੇ ਨੇ ਜਿਹੜੇ ਉਹ ਲੋਕਾਂ ਦੇ ਸਾਹਮਣੇ ਅੱਜ ਧਰਨਾ ਵੀ ਲਾ ਰਹੇ ਨੇ ਤੁਹਾਡੇ ਖਿਲਾਫ ਫਗੂ ਵਾਲਾ ਚੌਕ ਦੇ ਵਿੱਚ ਰੋੜ ਘੇਰਨੇ ਨੇ ਸਾਰੇ ਸਬ ਪਾਰਟੀਆਂ ਜਿਹੜੀ ਇੱਕ ਦੋ ਇਕੱਠੇ ਹੋ ਕੇ ਜਿਹੜੇ ਧਰਨਾ ਪ੍ਰਦਰਸ਼ਨ ਕਰਦੇ ਦੇਖੋ ਉਹਨਾਂ ਨੇ ਜੋ ਕਰਨਾ ਉਹ ਕਰਨ ਉਹ ਤਾਂ 24 ਤਰੀਕ ਦੇ ਰਾਤ ਦੀ ਬਲੈਕਮੇਲ ਕਰਨ ਲੱਗੇ ਹੋਏ ਨੇ ਉਹ ਤਾਂ ਮੈਂ ਸੱਚੀ ਆ ਮੇਰੇ ਪਰਮਾਤਮਾ ਨੂੰ ਪਤਾ ਮੇਰੇ ਲੋਕਾਂ ਨੂੰ ਪਤਾ ਤੇ ਜੇ ਕੋਈ ਐਦਾਂ ਦੀ ਗੱਲ ਹੁੰਦੀ ਤਾਜ ਯੂਨੀਅਨ ਦੇ ਵਿੱਚ ਕਮੇਟੀ ਦਾ ਅਨਾਉਂਸ ਹੋ ਹੀ ਚੁੱਕੀ ਆ। ਕਮੇਟੀ ਦਾ ਅਨਾਉਂਸ ਹੋ ਹੀ ਚੁੱਕੀ ਆ ਨਾ ਗੱਲ ਤਾਂ 24 ਤਰੀਕ ਦੀ ਐ। 24 ਤੋਂ ਬਾਅਦ 27 ਨੂੰ ਅਨਾਉਂਸ ਵੀ ਹੋ ਗਈ ਐ। ਤੇ ਜੇ ਮੇਰਾ ਕੋਈ ਕੋਈ ਮੇਰੀ ਕੋਈ ਵਿੱਚ ਭਾਗੀਦਾਰੀ ਹੁੰਦੀ ਤਾਂ ਕੀ ਮੈਂ ਜ਼ੋਰ ਨਾ ਲਾਉਂਦੀ ਐਫਰਟ ਨਾ ਕਰਦੀ ਵੀ ਉੱਥੇ ਅਨਾਉਂਸ ਨਾ ਹੋਵੇ ਤੇ ਵੀਡੀਓ ਵਾਇਰਲ ਨਾ ਹੋਵੇ। ਜਦੋਂ ਮੇਰਾ ਕੋਈ ਰੋਲ ਹੀ ਨਹੀਂ ਹੈ। ਮੇਰੀ ਵਿੱਚ ਕੋਈ ਭਾਗੀਦਾਰੀ ਨਹੀਂ ਹੈ। ਕਿਸੇ ਰੁਪਏ ਨੂੰ ਲੈਣ ਜਾਂ ਦੇਣ ਦੇ ਵਿੱਚ ਇਹ ਤਾਂ ਬੜਾ ਸੌਖਾ ਜੇ ਤੁਹਾਨੂੰ ਕਿਤੇ ਕੋਈ ਜ਼ਿੰਮੇਵਾਰੀ ਚ ਨਹੀਂ ਮਿਲੀ ਤਾਂ ਤੁਸੀਂ ਕਹਿ ਦਿਓ ਜੀ ਮੇਰੇ ਇੰਨੇ ਠਕਰਾਤੇ ਤੇ ਦੂਜੇ ਤੋਂ ਇੰਨੇ ਲੈ ਲੈ ਕੀ ਸਬੂਤ ਹੈ ਜੀ ਤੁਹਾਡੇ ਕੋਲੇ ਨਾ ਚੀਜ਼ਾਂ ਦਾ ਕਿਵੇਂ ਤੁਸੀਂ ਇੱਕ ਬੰਦੇ ਨੂੰ ਜਿਹਦੀ ਲੋਕਾਂ ਦੇ ਵਿੱਚ ਇੱਕ ਸਮਾਜਿਕ ਛਵੀ ਹੈ ਤੁਸੀਂ ਉਹਨੂੰ ਕਿਵੇਂ ਖਰਾਬ ਕਰ ਸਕਦੇ ਹੋ ਫਿਰ ਦੀ ਜਾਂਚ ਹੋਣੀ ਚਾਹੀਦੀ ਹੈ ਔਰ ਜਾਂਚ ਹੋ ਕੇ ਜਿਹੜੀ ਉਹ ਲੋਕਾਂ ਦੇ ਵਿੱਚ ਜਿਹੜੀ ਉਹ ਸਾਰੀ ਚੀਜ਼ ਆ ਗਈ। ਐਵੇਂ ਲੋ ਸੰਗਰੂਰ ਦੇ ਟਰੱਕ ਯੂਨੀਅਨ ਨੂੰ ਲੈ ਕੇ ਪਹਿਲਾਂ ਵਿਵਾਦ ਦੇ ਵਿੱਚ ਰਿਹਾ ਹੈ। ਉੱਥੇ ਵੀ ਇਹੀ ਕੁਝ ਰਿਹਾ ਸੀ। ਉੱਥੇ ਦੇ ਜਿਹੜੇ ਪ੍ਰਧਾਨ ਲੱਗੇ ਸੀ, ਭੇਜਿਆ ਸੀ ਉਹਨਾਂ ਨੂੰ ਉਦੋਂ ਵੀ ਇਹੀ ਦੋਸ਼ ਲੱਗੇ ਸੀ ਕਿ ਪੈਸਿਆਂ ਦੇ ਲੈਣ ਦੇ ਨੂੰ ਲੈ ਕੇ ਜਿਹੜਾ ਕੋਈ ਰੌਲਾ ਪਿਆ ਸੀ ਤੇ ਪ੍ਰਧਾਨ ਕਿ ਜਿਹੜੇ ਨੇ ਮਿਲੀ ਸੀ। ਦੇਖੋ ਕੈਪਟਨ ਸਰਕਾਰ ਨੇ ਜਾਂਦੇ ਹੋਏ ਟਰੱਕ ਯੂਨੀਅਨਾਂ ਆ ਭੰਗ ਕੀਤੀਆਂ ਨੇ। ਔਰ ਅੱਜ ਤੱਕ ਉਹ ਜਿਹੜੀਆਂ ਯੂਨੀਅਨਾਂ ਨੇ ਜਿਹੜੀਆਂ ਭੰਗ ਨੇ। ਦੇਖੋ ਲੋਕਾਂ ਦਾ ਰੋਜ਼ਗਾਰ ਇਹਦੇ ਰਾਜਨੀਤੀ ਕਰਨੀ ਜਿਹੜੀ ਉਹ ਮਾੜੀ ਗੱਲ ਹੈ। ਲੋਕਾਂ ਦਾ ਰੋਜ਼ਗਾਰ ਕਿਵੇਂ ਚੱਲਦਾ ਉਹਨਾਂ ਤੇ ਛੱਡ ਦਿਓ ਨਾ ਉਹ ਆਪਾਂ ਹੀ ਸਹਿਮਤੀ ਕਰ ਲੈ। ਔਰ ਸੰਗਰੂਰ ਦੇ ਵਿੱਚ ਵੀ ਰੌਲਾ ਪਿਆ ਸੀਗਾ ਉਹਨਾਂ ਨੇ ਆਪਣੀ ਜਿਹੜੀ ਸਹਿਮਤੀ ਕਰ ਲਈ ਕਿਉਂਕਿ ਇਲੈਕਸ਼ਨ ਕਰਾਈ ਨਹੀਂ ਸਕਦੇ। ਸੋ ਉਹਨਾਂ ਨੇ ਸਹਿਮਤੀ ਕੀਤੀ ਸਰਬਸੰਮਤੀ ਦੇ ਨਾਲ ਇੱਕ ਆਪਣੀ ਕਮੇਟੀ ਜਿਹੜੀ ਬਣਾ ਲਈ ਐ ਐਵੇਂ ਭਵਾਨੀਗੜ ਦੇ ਵਿੱਚ ਭਵਾਨੀਗੜ ਦੇ ਵਿੱਚ ਜਿਹੜੀ ਕਮੇਟੀ ਅਨਾਉਂਸ ਹੋਈ ਐ ਉਹਨੂੰ ਕਮੇਟੀ ਨੂੰ ਅਨਾਉਂਸ ਕਿਹਨੇ ਕੀਤਾ? ਮੈਂ ਤੁਹਾਨੂੰ ਧੰਨਵਾਦਾਂ ਕਿਉਂਕਿ ਮੀਡੀਆ ਦੇ ਸਾਥੀਓ ਤੁਸੀਂ ਲੋਕ ਨੂੰ ਸਾਰੇ ਜਾਣਦੇ ਹੋ। ਉਹਦੇ ਚ ਸਾਬਕਾ ਪ੍ਰਧਾਨ ਨੇ ਜਿਹੜੇ ਅਕਾਲੀ ਦਲ ਦੇ ਟਾਈਮੋਂ ਖੁਦ ਕਹਿ ਰਹੇ ਨੇ ਉਹਨਾਂ ਨੇ ਪ੍ਰੈਸ ਕਾਨਫਰੰਸ ਵੀ ਕੀਤੀ ਆ ਉਹ ਕਹਿੰਦੇ ਅਸੀਂ ਚੁਣ ਕੇ ਵੀ ਪ੍ਰਧਾਨ ਬਣਨੇ ਆਏ ਆ ਤੇ ਅਸੀਂ ਧੱਕੇ ਨਾਲ ਵੀ ਪ੍ਰਧਾਨ ਬਣੇ ਹੋਇਆ ਆਪਣੀਆਂ ਸਰਕਾਰਾਂ ਦੇ ਵਿੱਚ ਅੱਜ ਕੱਲ੍ਹ ਉਹ ਭਾਜੀਪੀ ਦੇ ਟਰਾਂਸਪੋਰਟ ਵਿੰਗ ਦੇ ਜਿਹੜੇ ਸੂਬੇ ਦੇ ਪ੍ਰਧਾਨ ਨੇ ਔਰ ਦੂਸਰੇ ਨਾਂ ਖੜੇ ਨੇ ਭਾਈ ਸਾਹਿਬ ਵਿਪਨ ਜੀ ਉਹ ਕਾਂਗਰਸ ਦੀ ਸਰਕਾਰ ਦੇ ਵਿੱਚ ਮਿਸਟਰ ਵਿਜੇਂਦਰ ਸਿੰਘਲਾ ਜਿਹੜੇ ਥੋਂ ਮਿਨਿਸਟਰ रह ਚੁੱਕੇ ਨੇ ਉਹਨਾਂ ਦੇ ਸਾਥੀ ਨੇ ਉਹਨਾਂ ਨੇ ਉਹਨਾਂ ਨੂੰ ਧੱਕੇ ਨਾਲ ਪ੍ਰਧਾਨ ਲਾਇਆ ਔਰ ਜਿਹੜਾ ਜਗਜੀਤ ਸਿੰਘ ਖੋਲਾ ਜੀ ਜਿਹਨੇ ਨਾਲ ਬੈਠੇ ਸੀਗੇ ਉਹ ਵੀ ਕਾਂਗਰਸ ਦੀ ਸਰਕਾਰ ਦੇ ਵਿੱਚ ਜਿਹੜੇ ਪ੍ਰਧਾਨ ਰਹੇ ਨੇ ਔਰ ਉਹਨਾਂ ਨੇ ਨਾਲ ਉਸ ਦਿਨ ਕਮੇਟੀ ਨੂੰ ਅਨਾਉਂਸ ਕਰਨ ਦੇ ਵਿੱਚ ਸੋ ਮੈਂ ਸਾਰੀਆਂ ਪਾਰਟੀਆਂ ਨੂੰ ਇਕੱਠੇ ਕਰਕੇ ਮਤਲਬ ਕੋਈ ਬੰਦਾ ਲਾ ਸਕਦਾ ਉਹਨਾਂ ਦਾ ਭਾਈਚਾਰਾ ਉਹਨਾਂ ਦਾ ਰੋਜ਼ਗਾਰ ਆ ਲੋਕ ਬੜੇ ਮੈਂ ਪਹਿਲਾਂ ਫਿਰ ਕਲੀਅਰ ਕਰਦਾ ਕਿ ਉਹ ਲੋਕ ਨੇ ਆਪਣੇ ਰੋਜ਼ਗਾਰ ਨੂੰ ਲੈ ਕੇ ਬੜੇ ਫਿਕਰਮੰਦ ਨੇ ਕਿਉਂਕਿ ਯੂਨੀਅਨਾਂ ਦਾ ਪੰਜਾਬ ਦੇ ਵਿੱਚ ਕੀ ਹਾਲ ਹੋਇਆ ਲੋਕਾਂ ਦਾ ਰੋਜ਼ਗਾਰ ਕਿੱਧਰ ਨੂੰ ਜਾ ਰਿਹਾ ਉਹ ਲੋਕ ਬੜੇ ਫਿਕਰਮੰਦ ਨੇ ਉਹ ਲੋਕ ਆਪਣੀਆਂ ਆਪਣੀਆਂ ਪਾਰਟੀਆਂ ਪਿੱਛੇ ਛੱਡ ਕੇ ਪਹਿਲਾਂ ਆਪਣੇ ਰੋਜ਼ਗਾਰ ਦੇ ਲਈ ਖੜੇ ਨੇ ਫਿਰ ਬਾਕੀ ਸاسي ਸਾਹਿਬ ਜੀ ਐਮਐਲਏ ਸਾਹਿਬ ਕੋ ਟਾਈਮ ਬਾਉਂਡ ਕੀਤਾ ਗਿਆ ਇਨਕੁਆਰੀ ਲੈ ਕੇ ਕਿਉਂਕਿ ਤੁਸੀਂ ਕਹਿ ਰਹੇ ਹੋ ਸੀਐਮ ਸਾਹਿਬ ਦੇ ਵੀ ਧਿਆਨ ਜਿਹੜੇ ਲਿਆਉਂਦਾ ਹੈ ਅੱਜ ਤੁਸੀਂ ਜਦੋਂ ਪੁਲਿਸ ਨੂੰ ਦਰਖਾਸਤ ਦਿੱਤੀ ਕੋ ਟਾਈਮ ਬਾਉਂਡ ਕੀਤਾ ਗਿਆ ਵੀ ਇੰਨੇ ਟਾਈਮ ਦੇ ਵਿੱਚ ਜਿਹੜੀ ਇਨਕੁਆਰੀ ਜਿਹੜੀ ਹੋਣੀ ਚਾਹੀਦੀ ਹੈ ਮੈਂ ਤਾਂ ਕਹਿੰਨੀ ਆ 2 ਦਿਨਾਂ ਦੇ ਵਿੱਚ ਕਰ ਦਿਓ ਇਹਦਾ ਇਸ਼ੂ ਕੀ ਹੈ ਜੀ ਮੈਂ ਤੁਸੀਂ ਕਾਪੀ ਵੀ ਰੱਖਿਆ ਇਹਦਾ ਜਿਹੜੀ ਐਪਲੀਕੇਸ਼ਨ ਜਿਹੜੀ ਡਿਮਾਂਡ ਵੀ ਕੀਤੀ ਹੈ ਜੀ ਡਿਮਾਂਡ ਕੀਤੀ ਗਈ ਹੈ ਜਿਹੜੇ ਦੋਸ਼ੀ ਨੇ ਜਿਨ੍ਹਾਂ ਨੇ ਮੈਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਇੱਕ ਸਾਜ਼ਿਸ਼ ਦੇ ਸਹਾਰੇ ਸਾਰਾ ਕੁਝ ਹੋਇਆ ਸੋ ਜਿਹੜੇ ਲੋ ਨਾਮ ਹੈ ਕਾਕਾ ਮਜੀਤ ਸਿੰਘ ਕਾਕਾ ਤੇ ਉਹਨਾਂ ਦੇ ਜਿਹੜੇ ਸਾਥੀ ਨੇ ਤੇ ਉਹਨਾਂ ਦੀ ਸਾਰਿਆਂ ਦੀ ਜਿਹੜੀ ਜਾਂਚ ਹੋਣੀ ਚਾਹੀਦੀ ਆ ਕਿ ਨਾ ਕਿੰਨਾ ਬੰਦਿਆਂ ਦੇ ਟੱਚ ਦੇ ਵਿੱਚ ਸੀਗੀ ਉਹ ਪਿਛਲੇ ਦਿਨਾਂ ਦੇ ਵਿੱਚ ਉਹਦੇ ਵੀ ਕਾਰਵਾਈ ਹੋਣੀ ਚਾਹੀਦੀ ਆ ਔਰ ਜਿਹੜਾ 30 ਲੱਖ ਰੁਪਈਆ ਜੋ ਉਹਨਾਂ ਦੇ ਕਹਿਣ ਮੁਤਾਬਕ ਜੋ ਕੈਸ਼ ਉਹ ਵੀਡੀਓ ਦੇ ਵਿੱਚ ਦਿਖਾ ਰਹੇ ਨੇ ਉਹਦੀ ਵੀ ਜਾਂਚ ਹੋਣੀ ਚਾਹੀਦੀ ਆ ਕਿ ਉਹ ਕਿੱਥੋਂ ਟਰੈਵਲ ਕਰਕੇ ਕਿਵੇਂ ਉਹਨਾਂ ਦੇ ਘਰ ਤੱਕ ਜਿਹੜਾ ਪਹੁੰਚਿਆ